ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਾਂਗੇ, ਯਾਨੀ ਕਿ 8 ਮਈ ਦੀ ਅੱਜ ਸਵੇਰ ਹੈ ਤੇ ਲਗਭਗ ਸਵੇਰ ਦੇ 9 ਵਜਣ ਵਾਲੇ ਨੇ ਜੀ, 8:45 ਦਾ ਟਾਈਮ ਹੋ ਰਿਹਾ। ਸੋ ਅੱਜ ਦੀ ਕੀ ਅਪਡੇਟ ਹੈ ਤੇ ਕੀ ਮੌਸਮ ਅੱਜ ਰਹਿ ਸਕਦਾ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ, ਇਹ ਤੁਹਾਨੂੰ ਦੱਸਾਂਗੇ। ਪੰਜਾਬ ਦੀ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਉੱਪਰਲੇ ਪੱਧਰ ਤੇ, ਯਾਨੀ ਕਿ ਜੰਮੂ ਵਾਲੇ ਪਾਸੇ ਇੱਕ ਬੱਦਲ ਬਣਿਆ ਹੋਇਆ। ਪੱਛਮੀ ਸਿਸਟਮ ਦੇ ਸਦਕਾ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਜਾਰੀ ਨੇ ਮੀਂਹਾਂ ਦੀਆਂ। ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੇ ਛਰਾਟੇ ਲੱਗ ਰਹੇ ਆ। ਪਠਾਨਕੋਟ ਦੇ ਵੈਸੇ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਆ, ਮੀਂਹ ਨਹੀਂ ਉੱਥੇ ਦਰਜ ਹੋ ਰਹੇ। ਆਉਂਦੇ 1-2 ਘੰਟਿਆਂ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਸ੍ਰੀ ਤਰਨਤਾਰਨ ਸਾਹਿਬ ਜ਼ਿਲ੍ਹਾ ਔਰ ਗੁਰਦਾਸਪੁਰ ਦੇ ਪਠਾਨਕੋਟ, ਹੋ ਸਕਦਾ ਕੁਛ ਹੁਸ਼ਿਆਰਪੁਰ ਦੇ ਪੱਛਮੀ ਭਾਗਾਂ ਦੇ ਵਿੱਚ, ਬਟਾਲਾ ਔਰ ਹੁਸ਼ਿਆਰਪੁਰ ਦੇ ਪੱਛਮੀ ਉੱਤਰੀ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੀ ਕਣੀਆਂ ਡਿੱਗ ਸਕਦੀਆਂ ਨੇ। ਵੈਸੇ ਇਹਦਾ ਕੋਈ ਬਹੁਤਾ ਅਸਰ ਨਹੀਂ ਹੋਣਾ, ਹਲਕੀ ਕਿਣਮਿਣ ਦੇ ਆਸਾਰ ਹੋਣਗੇ, ਉਹ ਵੀ 2-3 ਜ਼ਿਲ੍ਹਿਆਂ ਤੱਕ ਹੀ ਸੀਮਿਤ ਰਹਿ ਸਕਦੇ ਨੇ। ਸੋ ਅੱਜ ਦੁਪਹਿਰ ਬਾਅਦ ਬੱਦਲ ਹੈ ਜਿਹੜਾ ਉਹ ਗਰਜ ਲਿਸ਼ਕ ਵਾਲਾ ਫਿਰ ਤੋਂ ਬਣ ਸਕਦਾ। ਧੁੱਪ ਬਹੁਤੇ ਭਾਗਾਂ ਦੇ ਵਿੱਚ ਅੱਜ ਲੱਗੇਗੀ ਜੀ, ਲੱਗ ਵੀ ਰਹੀ ਆ ਸਵੇਰ ਤੋਂ ਲੈ ਕੇ ਦੁਪਹਿਰ ਤੱਕ। ਜੇਕਰ ਧੁੱਪ ਵਧੀਆ ਲੱਗ ਜਾਂਦੀ ਹੈ, ਦੁਪਹਿਰ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਜੇਕਰ ਬਣਦੇ ਨੇ ਤਾਂ ਸੀਮਤ ਖੇਤਰਾਂ ਦੇ ਵਿੱਚ ਕਾਰਵਾਈ ਦੇਣਗੇ ਮੀਂਹਾਂ ਦੀਆਂ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਦੀ ਉਮੀਦ ਰਹੇਗੀ, ਬਹੁਤੇ ਭਾਗਾਂ ਦੇ ਵਿੱਚ ਨਹੀਂ। ਜਿੱਥੇ ਕਿਤੇ ਬੱਦਲ ਬਣੇਗਾ ਉਹ 2-3 ਜ਼ਿਲ੍ਹਿਆਂ ਨੂੰ ਹੀ ਕਵਰ ਕਰ ਸਕੇਗਾ। ਵੱਡੇ ਹਨੇਰ ਝੱਖੜ ਦੀ ਸੰਭਾਵਨਾ ਜਿਹੜੀ ਹੈ ਉਹ ਨਾ ਮਾਤਰ ਹੈ। ਸੋ ਅੱਜ ਦੇ ਲਈ ਮੌਸਮ ਵਿਭਾਗ ਵੱਲੋਂ ਕੋਈ ਅਲਰਟ ਜਿਹੜੇ ਆ ਜਾਰੀ ਨਹੀਂ ਕੀਤੇ ਗਏ। ਪੱਛਮੀ ਸਿਸਟਮ ਹੈ ਉਹ ਮੁੜ ਤੋਂ ਜਿਹੜਾ ਆ ਸਰਗਰਮ ਹੋਏਗਾ 10 ਤੇ 11 ਤਰੀਕ ਨੂੰ। 10-11 ਤਰੀਕ ਨੂੰ ਇੱਕ ਵਾਰ ਫਿਰ ਤੋਂ ਵੱਡੇ ਪੱਧਰ ਤੇ ਮੀਂਹ ਝੱਖੜ ਦੇ ਆਸਾਰ ਬਣਦੇ ਜਾਪ ਰਹੇ ਨੇ। ਬਾਕੀ ਅਪਡੇਟ ਤੁਹਾਨੂੰ ਅਗਲੇ ਦਿਨਾਂ ਤੱਕ ਦੇ ਦਿਆਂਗੇ। ਅੱਜ ਦੀ ਅਪਡੇਟ ਇਹੀ ਹੈ ਜੀ, ਕਿਤੇ ਕਿਤੇ ਹਲਕੇ ਛਰਾਟੇ ਦੀ ਉਮੀਦ ਰਹੇਗੀ। ਦੁਪਹਿਰ ਬਾਅਦ ਜੇਕਰ ਬੱਦਲ ਬਣਦਾ ਤੇ ਕੁਝ ਸੀਮਿਤ ਖੇਤਰਾਂ ਤੱਕ ਕਾਰਵਾਈ ਕਰੇਗਾ ਤੇ ਬਹੁਤੇ ਭਾਗਾਂ ਦੇ ਵਿੱਚ ਅੱਜ ਮੌਸਮ ਜਿਹੜਾ ਸਾਫ਼ ਰਹੇਗਾ ਜੀ। ਆਉਂਦੇ 2-3 ਘੰਟਿਆਂ ਤੱਕ ਮਾਝਾ ਖੇਤਰ ਤਿਆਰ ਰਹਿਣ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਤੇ ਗੁਰਦਾਸਪੁਰ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਦਰਜ ਹੋ ਸਕਦੇ ਨੇ। ਧੰਨਵਾਦ।